ਹਕਲਾਉਣਾ ਸ਼ੁਰੂ ਕਰ ਦਿੰਦੇ ਆ।
ਹਾਂ, ਇਹ ਹੁੰਦਾ, ਅਕਸਰ ਹੁੰਦਾ ਜੀ, ਅਕਸਰ ਹੁੰਦਾ।
ਹਕਲਾਉਣਾ ਸ਼ੁਰੂ ਕਰ ਦਿੰਦੇ ਆ। ਕਈ ਅੱਖਾਂ ਦੇ ਇਸ ਤਰ੍ਹਾਂ ਇਸ ਤਰ੍ਹਾਂ ਝਪਕਣਾ ਸ਼ੁਰੂ ਕਰ ਦਿੰਦੇ ਆ।
ਬਹੁਤ ਜ਼ਿਆਦਾ, ਹਾਂ ਜੀ।
ਠੀਕ ਹੈ, ਕਈ ਰਿਪੀਟਲੀ ਚੀਜ਼ਾਂ ਕਰੀ ਜਾਂਦੇ ਨੇ।
ਕਈ ਬਹੁਤ ਜ਼ਿਆਦਾ ਚੁੱਪ ਰਹਿਣਾ ਸ਼ੁਰੂ ਕਰ ਦਿੰਦੇ ਨੇ, ਇਹ ਵੀ ਇਸ ਚੋਂ।
ਬਿਲਕੁਲ ਬਿਲਕੁਲ ਹੀ। ਕੀ ਹੁੰਦੇ ਨੇ ਉਹ, ਜਿਵੇਂ ਸ਼ਟ ਡਾਊਨ ਹੋ ਜਾਂਦੇ ਨੇ, ਜਿਵੇਂ ਕਿ ਤੁਸੀਂ ਕੋਈ ਡਿਵਾਈਸ ਨੂੰ ਸੁੱਚ ਆਫ ਕਰਤੀ ਹੁੰਦੀ ਹੈ ਨਾ, ਇਸ ਤਰ੍ਹਾਂ ਹੀ ਜਿਹੜੇ ਹੈਗੇ ਨੇ ਅਸਲ 'ਚ ਨਾ ਕੀ ਹੈ, ਜਿਹੜਾ ਜਦੋਂ ਇਸ ਤਰ੍ਹਾਂ ਦੀ ਹਾਲਾਤ ਬਣਦੀ ਹੈ, ਸਰਵਾਈਵਲ ਮੋਡ ਚਲਾ ਜਾਂਦਾ। ਜਿਹੜਾ ਬ੍ਰੇਨ ਆ, ਜਦੋਂ ਇਸ ਤਰ੍ਹਾਂ ਦਾ ਉਹ ਐਂਜ਼ਾਈਟੀ ਦੇ ਵਿੱਚ, ਫੋਬੀਆ ਦੇ ਵਿੱਚ ਗੁਜ਼ਰਦਾ ਹੈ, ਤਾਂ ਜਿਹੜਾ ਬਾਡੀ ਹੈ ਉਹ ਸਰਵਾਈਵਲ ਮੋਡ 'ਚ ਚਲੀ ਜਾਂਦੀ ਹੈ। ਉਦੋਂ ਐਂ ਹੁੰਦਾ ਵੀ ਆਪਣੇ ਆਪ ਨੂੰ ਬਚਾਉਣਾ ਹੈ ਬਸ, ਬੋਲੋ ਨਾ, ਖੇਡੋ ਨਾ, ਜਾਓ ਨਾ, ਐ ਨਾ ਕਰੋ, ਪੇਪਰ ਛੱਡ ਦਿਓ। ਇਵਨ ਕਿ ਜੇ ਬਹੁਤ ਵਧੀਆ ਤਿਆਰੀ ਸੀ, ਪੇਪਰ 'ਤੇ ਜਾ ਕੇ ਚਲਾ ਵੀ ਗਿਆ ਤਾਂ ਸਭ ਕੁਝ ਭੁੱਲ ਗਿਆ।
ਉੱਥੇ ਪਰਫਾਰਮ ਨਹੀਂ ਹੋਇਆ।
ਹੱਥ ਕੰਬਣੇ ਸ਼ੁਰੂ ਹੋ ਗਏ ਜਾਂ ਸਮਝ ਹੀ ਨਹੀਂ ਆਇਆ ਵੀ ਕੀ ਪੁੱਛਿਆ ਗਿਆ, ਹੋਰ ਆਨਸਰ ਕਰਤਾ। ਸੋ ਇਹ ਸਟ੍ਰੈਸ ਆ ਇਹ ਜਿਹੜਾ ਫੋਬੀਆ ਹੈ, ਆਪਣਾ ਮੈਟਰ ਜਿਹੜਾ ਡਿਸਕਸ ਕਰ ਰਹੇ ਹਾਂ, ਮੇਨ ਚੀਜ਼ ਇਹ ਹੈ ਵੀ ਇਹ ਕਿਉਂ ਵਾਪਰਦਾ ਹੈ, ਇਹ ਤੋਂ ਕਿਵੇਂ ਬਚਿਆ ਜਾ ਸਕਦਾ, ਕਿਉਂਕਿ ਇਹਦੇ ਨਾਲ ਰਿਜ਼ਲਟ ਖਰਾਬ ਹੁੰਦਾ ਹੈ। ਬੱਚੇ ਦੀ ਦੇਖੋ ਜ਼ਿੰਦਗੀ ਤਾਂ ਖਰਾਬ ਹੁੰਦੀ ਹੁੰਦੀ ਹੈ, ਰਿਜ਼ਲਟ ਵੀ ਖਰਾਬ ਹੁੰਦੇ ਨੇ। ਇਹ ਤੋਂ ਕਿਵੇਂ ਬਚਣਾ ਹੈ, ਇਹਨੂੰ ਕਿਵੇਂ ਆਪਾਂ ਹੈਂਡਲ ਕਰਨਾ, ਸੌਰਟ ਆਊਟ ਕਰਨਾ ਹੈ, ਇਹ ਜਿਹੜਾ ਮਸਲਾ ਵਿਚਾਰਨਯੋਗ ਹੈ।